ਰਿਕਵਰੀ ਜਿਹੜੀ ਹੋਈ ਹੈ ਜੀ ਨਸ਼ੇ ਦੀ, ਕੀ ਰਿਕਵਰੀ ਹੈਗੀ ਹੈ ਜੀ, ਕਿੰਨੀ ਰਿਕਵਰੀ ਹੈ ਜੀ, ਕਿਸ ਤਰ੍ਹਾਂ ਦੇ ਕ੍ਰਿਮੀਨਲ ਕੇਸ ਦੇ ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਪੰਜਾਬ ਵਿੱਚ ਇੱਕ ਬੜੇ ਵੱਡੇ ਪੱਧਰ ਤੇ ਜਿਹੜੀ ਚੱਲ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸੰਗਰੂਰ ਪੁਲਿਸ ਹਰ ਤਰ੍ਹਾਂ ਦੇ ਨਸ਼ੇ ਤੇ ਕਾਬੂ ਪਾਉਣ ਤੇ ਜੁਟੀ ਹੋਈ ਹੈ ਅਤੇ ਇਹਦੇ ਵਿੱਚ ਕਾਮਯਾਬੀ ਵੀ ਹਾਸਲ ਕਰ ਰਹੀ ਹੈ, ਜਿਹਦੀ ਇੱਕ ਉਦਾਹਰਨ ਹੈ ਅੱਜ ਥਾਣਾ ਛਾਜਲੀ ਵਿਖੇ ਐਸਐਚਓ ਇੰਸਪੈਕਟਰ ਗੁਰਮੀਤ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਬੜੀ ਵਧੀਆ ਰਿਕਵਰੀ ਕੀਤੀ ਗਈ ਹੈ। ਅੱਜ ਮਿਤੀ 22/4/25 ਨੂੰ FIR number 30 under section 61(1) 14 Excise Act ਤਹਿਤ ਕੁੱਲ 684 ਬੋਤਲਾਂ ਸ਼ਰਾਬ, ਯਾਨੀ ਕਿ 57 ਪੇਟੀਆਂ ਸ਼ਰਾਬ ਜਿਹੜੀ ਬਰਾਮਦ ਹੋਈ ਹੈ, ਜਿਹਦੇ ਵਿੱਚੋਂ ਜਿਹੜੇ 42 ਡੱਬੇ ਜਾਂ 504 ਬੋਤਲਾਂ ਸ਼ਰਾਬ ਠੇਕਾ ਦੇਸੀ ਮਾਰਕਾ ਰਾਂਝਾ ਸੋਫੀ ਪੰਜਾਬ, 7 ਡੱਬੇ ਜਾਂ 84 ਬੋਤਲਾਂ ਸ਼ਰਾਬ ਠੇਕਾ ਦੇਸੀ ਮਾਰਕਾ ਮੋਟਾ ਸੰਤਰਾ ਪੰਜਾਬ ਅਤੇ 8 ਡੱਬੇ ਯਾਨੀ ਕਿ 96 ਬੋਤਲਾਂ ਸ਼ਰਾਬ ਠੇਕਾ ਅੰਗਰੇਜ਼ੀ ਮਾਰਕਾ ਬੇਬੇ ਪੰਜਾਬ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਇਹ ਕਿਸ ਤਰ੍ਹਾਂ ਦਾ ਵਿਅਕਤੀ ਹੈਗਾ ਜੀ, ਕਿੱਥੇ ਦਾ ਰਹਿਣ ਵਾਲਾ ਹੈ ਵਿਅਕਤੀ ਜਿਹਤੋਂ ਇਹ ਬਰਾਮਦ ਕੀਤੀ ਗਈ ਹੈ?
ਇਹ ਅਕਿਊਜ਼ਡ ਜਿਹੜਾ ਹੈਗਾ, ਇਹਦਾ ਨਾਮ ਹੈ ਗੁਰਚਰਨ ਸਿੰਘ ਉਰਫ ਕਾਲਾ ਗਜਨੀ, ਪੁੱਤਰ ਕਰਨ ਸਿੰਘ, ਵਾਸੀ ਉਗਰਾਹਾਂ।
ਇਹਦਾ ਅਸੀਂ ਬੈਕਗ੍ਰਾਉਂਡ ਚੈੱਕ ਕੀਤਾ ਹੈ, ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਨੇ, ਜਿਹਦੇ ਵਿੱਚੋਂ ਦੋ ਪਰਚੇ ਐਕਸਾਈਜ਼ ਐਕਟ ਦੇ ਨੇ ਤੇ ਤਿੰਨ ਪਰਚੇ ਇਹਦੇ ਤੇ ਲੜਾਈ ਝਗੜੇ ਦੇ ਨੇ।
ਮੈਮ, ਕਿੱਥੋਂ ਲੈ ਕੇ ਆਂਦਾ ਸੀਗਾ ਜੀ ਇਹ? ਕਿੰਨੇ ਕੁ ਸਮੇਂ ਤੋਂ ਕੰਮ ਕਰ ਰਿਹਾ ਜੀ?
ਦੇਖੋ ਜੀ, ਇਹ ਸਾਰੀ ਇਨਫੋਰਮੇਸ਼ਨ ਜਾਂ ਜਿਹੜੀਆਂ ਇਹਦੀਆਂ ਬੈਕਵਰਡ ਜਾਂ ਫਾਰਵਰਡ ਲਿੰਕੇਜਸ ਨੇ, ਉਹ ਅਸੀਂ ਬੜੀ ਡੂੰਘਾਈ ਨਾਲ ਦੌਰਾਨੇ ਤਫਤੀਸ਼ ਜਿਹੜੀ ਹੈ ਇਹ ਸਾਰੀ ਇਨਫੋਰਮੇਸ਼ਨ ਉਹ ਤੋਂ ਹਾਸਲ ਕਰਾਂਗੇ।
ਕੋਈ ਪਿੱਛੇ ਹੋਰ ਵੀ ਕੋਈ ਗੈਂਗ ਇਹਦੇ ਪਿੱਛੇ ਕੰਮ ਕਰ ਰਿਹਾ ਜੀ ਇਸ ਤਸਕਰੀ ਦੇ ਵਿੱਚ?
ਅਜੇ ਤੱਕ ਇਹ ਚੀਜ਼ ਕਹਿਣਾ ਮੁਸ਼ਕਲ ਹੈ, ਪਰ ਤਫਤੀਸ਼ ਦੇ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਸਾਰੇ ਅਸੀਂ ਉਜਾਗਰ ਕਰਾਂਗੇ।
ਇਹ ਜਿਹੜਾ ਵਿਅਕਤੀ ਹੈ ਜੀ, ਇਹ ਵੀ ਅਰੈਸਟ ਕਰ ਲਿਆ ਜੀ? ਇਹਦੇ ਨਾਲ ਕੋਈ ਗੱਡੀ ਵਗੈਰਾ ਵੀ ਬਰਾਮਦ ਕੀਤੀ ਗਈ ਹੈਗੀ?
ਨਹੀਂ, ਇਹ ਸਾਨੂੰ ਇੱਕ ਗੁਪਤ ਸੂਚਨਾ ਮਿਲਣ ਤੇ ਇਹਦੇ ਘਰੇ ਜਿਹੜੀ ਹੈ ਐਸਐਚਓ ਸਾਹਿਬ ਵੱਲੋਂ ਤੇ ਸਮੇਤ ਟੀਮ ਜਿਹੜੀ ਹੈ ਉਹ ਰੇਡ ਕੀਤੀ ਗਈ ਸੀ। ਇਹ ਘਰੋਂ ਹੀ ਸਾਨੂੰ ਬਰਾਮਦ ਹੋਈ ਹੈ ਤੇ ਵਹੀਕਲ ਦੀ ਇਹੋ ਜਿਹੀ ਕੋਈ ਰਿਕਵਰੀ ਨਹੀਂ ਹੈਗੀ।
ਇਹ ਮੈਡਮ, ਪੁਲਿਸ ਦੀ ਇਕੱਲੀ ਕਾਰਵਾਈ ਹੈ ਜਾਂ ਇਹਦੇ ਵਿੱਚ ਐਕਸਾਈਜ਼ ਦੀ ਵੀ ਸਾਂਝੀ ਕੋਈ ਇਹਦੇ ਵਿੱਚ ਹੈਗੀ ਜੀ ਇਨਵੋਲਵਮੈਂਟ?
ਐਕਸਾਈਜ਼ ਦੀ ਇਨਵੋਲਵਮੈਂਟ ਦੇਖੋ ਇਸ ਤਰ੍ਹਾਂ ਹੈ ਵੀ ਕੋਈ ਵੀ ਜਿਹੜਾ ਇਹ ਸਟਾਕ ਹੈ ਵੀ ਕਿੱਥੋਂ ਆ ਰਿਹਾ ਜਾਂ ਕਦੋਂ ਦਾ ਸਟਾਕ ਹੈ, ਇਹਦੀ ਇਨਫੋਰਮੇਸ਼ਨ ਸਾਨੂੰ ਐਕਸਾਈਜ਼ ਡਿਪਾਰਟਮੈਂਟ ਦੀ ਹੈਲਪ ਦੇ ਨਾਲ ਹੀ ਕਲੀਅਰ ਹੁੰਦੀ ਹੈ, ਪਰ ਜਿਹੜੀ ਕਾਰਵਾਈ ਹੈ ਇਹ ਪੁਲਿਸ ਦੀ ਹੈ।
ਹੋਰ ਵੀ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਮੈਸੇਜ ਲੋਕਾਂ ਨੂੰ ਦੇਖੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਪਹਿਲਾਂ ਵੀ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਜੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਿਤੇ ਵਿਕ ਰਿਹਾ ਜਾਂ ਉਹਨਾਂ ਨੂੰ ਲੱਗਦਾ ਹੈ ਵੀ ਸਮਾਜ 'ਚ ਕੋਈ ਜਿਹੜੇ ਕੋਈ ਗੈਰ ਕਾਨੂੰਨੀ ਅਨਸਰ ਨੇ, ਕੋਈ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹ ਕਿਸੇ ਵੀ ਸਮੇਂ ਪੁਲਿਸ ਨੂੰ ਕੋਈ ਗੁਪਤ ਇਤਲਾਹ ਦੇ ਸਕਦੇ ਨੇ ਜਾਂ ਸਾਨੂੰ ਆ ਕੇ ਮਿਲ ਸਕਦੇ ਨੇ। ਤੇ ਨਾਲ ਹੀ ਮੈਂ ਜਿਹੜਾ ਵਾਰਨ ਕਰਨਾ ਚਾਹਾਂਗੀ ਨਸ਼ਾ ਵੇਚਣ ਵਾਲਿਆਂ ਨੂੰ ਤੇ ਜਿਹੜੇ ਵੀ ਪੈਡਲਰਸ ਨੇ, ਸਪਲਾਇਰਸ ਨੇ ਉਹਨਾਂ ਨੂੰ ਕਿ ਜਿਹੜੀ ਇਹ ਮੁਹਿੰਮ ਹੈ, ਇਹਦੇ ਤਹਿਤ ਕੋਈ ਵੀ ਨਸ਼ਾ ਤਸਕਰ ਜਿਹੜਾ ਹੈ ਉਹਨੂੰ ਅਸੀਂ ਬਖਸ਼ਾਂਗੇ ਨਹੀਂ।
Thank you.